ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ, ਪਿਛਲੇ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਵੱਲੋਂ ਲਾਇਬ੍ਰੇਰੀਅਨ ਦੀਆਂ ਜਿਹੜੀਆਂ ਪੋਸਟਾਂ ਉਹ ਕੱਢੀਆਂ ਗਈਆਂ ਸੀ, ਤਾਂ ਕਿਸੇ ਕਾਰਨਾਂ ਕਰਕੇ ਜਿਹੜੇ ਕੁਛ ਕੁ ਲਾਇਬ੍ਰੇਰੀਅਨ ਸੀਗੇ ਜਿਨ੍ਹਾਂ ਦੀ ਸਕਰੂਟਨੀ ਤੇ ਬੁਲਾਇਆ ਗਿਆ ਸੀ, ਉਹ ਕਿਸੇ ਕਾਰਨਾਂ ਕਰਕੇ ਸਕਰੂਟਨੀ ਤੇ ਨਹੀਂ ਪਹੁੰਚ ਸਕੇ। ਤਾਂ ਹੁਣ ਕੀ ਹੈ, ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ ਉਹਨਾਂ ਨੂੰ ਦੁਬਾਰਾ ਤੋਂ ਇੱਕ ਜਿਹੜਾ ਲਾਸਟ ਮੌਕਾ ਦਿੱਤਾ ਜਾ ਰਿਹਾ। ਤਾਂ ਕੀ ਹੈ ਸਾਰੀ ਜਾਣਕਾਰੀ, ਮੈਂ ਤੁਹਾਨੂੰ ਇੱਕ ਵਾਰੀ ਪੜ੍ਹ ਕੇ ਸੁਣਾ ਦਿੰਦਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਨਾਲ ਮੈਂ ਤੁਹਾਨੂੰ ਲਿਸਟ ਵੀ ਸਾਂਝੀ ਕਰੂੰਗਾ, ਕਿਉਂਕਿ ਜਿਹੜੇ ਉਮੀਦਵਾਰਾਂ ਨੂੰ ਬੁਲਾਇਆ ਗਿਆ ਉਹਨਾਂ ਦੀ ਲਿਸਟ ਜਿਹੜੀ ਉਹ ਨਾਲ ਨੱਥੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਤੁਸੀਂ ਸਕੂਲ ਲਾਇਬ੍ਰੇਰੀ ਦੀਆਂ ਅਸਾਮੀਆਂ ਵਿਰੁੱਧ ਸਿਲੈਕਟ ਹੋਏ ਉਮੀਦਵਾਰਾਂ ਦੇ ਦਸਤਾਵੇਜ਼ਾਂ ਦੀ ਸਕਰੂਟਨੀ ਕਰਨ ਸੰਬੰਧੀ, ਠੀਕ ਹੈ ਜੀ, ਇਹਨਾਂ ਦੀ ਜਿਹੜਾ ਇਸ਼ਤਿਹਾਰ ਦਿੱਤਾ ਗਿਆ ਸੀ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਕਿ ਇਹਨਾਂ ਉਮੀਦਵਾਰਾਂ ਨੂੰ ਤੇਈ ਸੱਤ, ਭਾਵ ਅੱਜ ਜਿਹੜੀ ਹੈਗੀ ਬਾਈ ਤਰੀਕ ਹੋ ਗਈ ਹੈ, ਕੱਲ੍ਹ ਨੂੰ ਤੇਈ ਸੱਤ ਨੂੰ ਸਵੇਰੇ ਦਸ ਵਜੇ ਚੌਥੀ ਮੰਜ਼ਿਲ, ਦਫ਼ਤਰ Director Civil Education Secondary Punjab, S S A Nagar, Punjab Board Complex, Phase ਅੱਠ, ਐਸ ਐਸ ਏ ਨਗਰ ਵਿਖੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਨਾਲ ਨੱਥੀ ਸਵੈ ਘੋਸ਼ਣਾ ਪੱਤਰ, ਇਹਦੇ ਨਾਲ ਸਵੈ ਘੋਸ਼ਣਾ ਪੱਤਰ ਦਿੱਤਾ ਹੋਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਨਾਲ ਲੈ ਕੇ ਭਰ ਕੇ ਆਉਣਾ ਜੀ ਅਤੇ ਆਪਣੇ ਸਾਰੇ ਅਸਲ ਦਸਤਾਵੇਜ਼, ਐਪਲੀਕੇਸ਼ਨ ਫਾਰਮ, ਕੈਟਾਗਰੀ ਸੰਬੰਧੀ ਸਰਟੀਫਿਕੇਟ ਜਿਹੜਾ ਹੈਗਾ, ਵਿੱਦਿਅਕ ਸਰਟੀਫਿਕੇਟ ਜਿਵੇਂ ਕਿ ਕਿਸੇ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ ਸਬੂਤ ਸਮੇਤ, ਕਿੱਥੇ ਪੇਪਰ ਦਿੱਤੇ ਗਏ ਸਬੂਤ ਸਮੇਤ ਹੈ, ਰਿਹਾਇਸ਼ੀ ਸਬੂਤ, ਰੋਲ ਨੰਬਰ ਸਲਿੱਪ ਸਮੇਤ ਸਵਦੈ ਸਵੈ ਤਸਦੀਕ ਜਿਹੜਾ ਹੈਗਾ ਸਰਟੀਫਿਕੇਟਾਂ ਦੀ ਫੋਟੋ ਕਾਪੀ ਨਾਲ ਲੈ ਕੇ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਇਸ ਤੋਂ ਬਾਅਦ ਇਹਨਾਂ ਨੇ ਨਾਲ ਕੀ ਦਿੱਤੀ ਹੈ, ਜੇਕਰ ਇਹ ਜਿਹੜੇ ਦਰਸਾਏ ਹੋਏ ਨਾਲ ਨੱਥੀ ਲਿਸਟ ਦੇ ਅਨੁਸਾਰ ਜੇਕਰ ਇਹ ਉਮੀਦਵਾਰ ਨਹੀਂ ਪਹੁੰਚਦੇ ਤਾਂ ਕੀ ਹੋਊਗਾ ਜੀ? ਨਿਸ਼ਚਿਤ ਮਿਤੀ ਨੂੰ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਹਾਜ਼ਰ ਨਹੀਂ ਹੁੰਦਾ ਤਾਂ ਵਿਭਾਗ ਵੱਲੋਂ ਉਸ ਦਾ ਕਲੇਮ ਹੈ ਜਿਹੜਾ ਉਹ ਰੱਦ ਕਰਦੇ ਹੋਏ ਉਸ ਦਾ ਨਾਂ ਦੀ ਸਿਫਾਰਿਸ਼ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਨੂੰ ਵਾਪਸ ਕਰ ਦਿੱਤੀ ਜਾਵੇਗੀ। ਤਾਂ ਇਹ ਬੜਾ ਜਿਹੜਾ ਸਖਤ ਇਹਨਾਂ ਨੇ ਕੀਤਾ ਹੈ, ਕਿਉਂਕਿ ਦੇਖੋ ਹੁਣ ਚੌਵੀ ਚੱਲ ਰਿਹਾ, ਇੱਕੀ ਦੇ ਅਕੋਰਡਿੰਗ ਉਦੋਂ ਦੀ ਭਰਤੀ ਆਈ ਹੈ, ਠੀਕ ਹੈ ਜੀ। ਤਾਂ ਜੇਕਰ ਇਸ ਵਾਰ ਵੀ ਉਹ ਨਹੀਂ ਆਉਂਦਾ ਤਾਂ ਲਾਸਟ ਚਾਂਸ ਹੈ ਬਿਲਕੁਲ ਉਹਨਾਂ ਦਾ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਨਾਮ ਵਾਪਸ ਕਰ ਦਿੱਤਾ ਜਾਊਗਾ। ਤਾਂ ਆਹ ਸਕਰੀਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਠੀਕ ਹੈ ਜੀ। ਆਹ ਨਾਮ ਜਿਹੜੇ ਹੈਗੇ ਉਹਨਾਂ ਦੇ ਉਹ ਦਿੱਤੇ ਹੋਏ ਆ, ਤਕਰੀਬਨ ਸਤਾਰਾਂ ਜਿਹੜੇ ਉਹ ਕੈਂਡੀਡੇਟ ਦਿੱਤੇ ਹੋਏ ਆ ਜੀ, ਠੀਕ ਹੈ ਜੀ। ਇਹਦੇ ਨਾਲ ਇੱਕ ਅਲੱਗ ਤੋਂ ਜਿਹੜਾ ਹੈਗਾ ਉਹ ਵੀ ਦਿੱਤਾ ਹੋਇਆ, ਠੀਕ ਹੈ ਜੀ। ਤਾਂ ਭਾਵ ਸਤਾਰਾਂ ਅਠਾਰਾਂ ਜਣੇ ਜਿਹੜੇ ਹੈਗੇ ਉਹਨਾਂ ਨੂੰ ਬੁਲਾਇਆ ਗਿਆ। ਇਹਦੇ ਨਾਲ ਹੀ ਆਪਾਂ ਤੁਹਾਨੂੰ ਜਿਸ ਤਰ੍ਹਾਂ ਸਵੈ ਘੋਸ਼ਣਾ ਪੱਤਰ ਇਹਨਾਂ ਨੇ ਦਿੱਤਾ ਹੋਇਆ ਜੀ, ਠੀਕ ਹੈ ਜੀ। ਤਾਂ ਇਹ ਨਾਲ ਤੁਸੀਂ ਭਰ ਕੇ ਲੈ ਕੇ ਜਾਣਾ ਓਰੀਜਨਲ। ਉਸ ਤੋਂ ਬਾਅਦ ਜਿੰਨੇ ਵੀ ਤੁਹਾਡੇ ਡਾਕੂਮੈਂਟ ਉਹ ਵੀ ਨਾਲ ਓਰੀਜਨਲ ਲੈ ਕੇ ਜਾਣੇ ਆ, ਠੀਕ ਹੈ ਜੀ। ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਂਝੀ ਜ਼ਰੂਰ ਕਰਿਓ ਅਤੇ ਨਵੀਆਂ ਨਵੀਂ ਜਾਣਕਾਰੀ ਦੇ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।